ਅਰੁਣਾਚਲ ਪ੍ਰਦੇਸ਼ ਦੇ ਵਿੱਚ ਡਿਊਟੀ ਦੇ ਦੌਰਾਨ ਬੇਹੋਸ਼ ਹੋ ਕੇ ਸ਼ਹੀਦ ਹੋਏ ITBP ਦੇ ਜਵਾਨ ਦਾ ਉਹਨਾਂ ਦੇ ਜੱਦੀ ਪਿੰਡ ਖੋਦੇ ਬੇਟ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਹੋਇਆ ਹੈ। ਤਾਂ ਬੀਤੀ 28 ਅਕਤੂਬਰ ਨੂੰ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੇ ਜਵਾਨ ਭੁਪਿੰਦਰ ਸਿੰਘ, ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿੱਥੇ ਡਿਊਟੀ ਤੇ ਤੈਨਾਤ ਸੀ, ਦੱਸ ਦਈਏ ਕਿ ਬਖੂਬੀ ਦੇ ਨਾਲ ASI ਦੇ ਤੌਰ ਤੇ ਆਪਣੀ ਡਿਊਟੀ ਨਿਭਾ ਰਿਹਾ ਸੀ। ਇਸੇ ਦਰਮਿਆਨ ਸਵੇਰ ਦੀ ਪਰੇਡ ਦੇ ਦੌਰਾਨ ਜਦੋਂ PT ਕਰ ਰਿਹਾ ਸੀ ਤਾਂ ਉਸ ਨੂੰ ਚੱਕਰ ਆਉਂਦੇ ਨੇ, ਜਿਸ ਕਾਰਨ ਉਹ ਬੇਹੋਸ਼ ਹੋ ਕੇ ਡਿੱਗ ਪੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਉੱਥੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰਾਂ ਤੱਕ ਜਿਵੇਂ ਹੀ ਖਬਰ ਪਹੁੰਚੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਦੇ ਵੱਲੋਂ ਸ਼ਹੀਦ ASI Bhupinder Singh ਨੂੰ ਪੂਰੇ ਸਨਮਾਨਾਂ ਦੇ ਨਾਲ ਫੁੱਲਾਂ ਵਾਲੀ ਸ਼ਿੰਗਾਰੀ ਗੱਡੀ ਦੇ ਵਿੱਚ ਲਿਆਂਦਾ ਗਿਆ। ਇਸ ਮੌਕੇ Indian Tibet border police SI Balwinder Singh ਦੇ ਜਵਾਨਾਂ ਤੇ SHO Dera Baba Nanak Ashok Kumar ਦੇ ਵੱਲੋਂ ਸ਼ਹੀਦ ਭੁਪਿੰਦਰ ਸਿੰਘ ਨੂੰ ਫੁੱਲ ਮਾਲਾਵਾਂ ਭੇਟ ਕਰਨ ਉਪਰੰਤ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇਣ ਦੇ ਉਪਰੰਤ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੀ ਚਿਖਾ ਨੂੰ ਮੁਖ ਅਗਨੀ ਉਹਨਾਂ ਦੇ ਵਿਦੇਸ਼ ਤੋਂ ਆਏ ਪੁੱਤਰ ਦੇ ਵੱਲੋਂ ਦਿੱਤੀ ਗਈ ਤੇ ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੇ ਭਰਾ ਗੁਰਭੇਜ ਸਿੰਘ ਤੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਮੌਜੂਦ ਰਹੇ।
ਲੈ ਲਓ ਫੁੱਲ। ਹੱਥ ਆ ਜਾਓ। ਹਾਂ, ਖਾਲੀ ਹੱਥ ਵਾਲੇ ਆ ਜਾਓ। ਇੱਕ ਮਿੰਟ ਡਰੈਸ ਵਾਲੇ।
ਇੱਕ ਵਾਰੀ ਬਣਾ।
ਠੀਕ ਠੀਕ।
ਇਹ ਭੁਪਿੰਦਰ ਸਿੰਘ ਨੇ ਜੀ, ਖੋਦੇ ਬੇਟ ਦੇ ਰਹਿਣ ਵਾਲੇ, ITBP ਵਿੱਚ ASI ਤੇ ਭਰਤੀ ਸੀਗਾ ਇਹ। ਇਹਦੀ ਕੋਈ ਫਿਜ਼ੀਕਲ ਤੇ ਪ੍ਰੋਬਲਮ ਕਰਕੇ ਤੇ ਡੈਥ ਹੋ ਗਈ ਆ। ਜਦੋਂ ਆਪਣਾ ITBP ਦੇ ਜਵਾਨ ਲੈ ਕੇ ਆਏ ਆ, ਇੱਥੇ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਮੇਰਾ ਨਾਮ SIGD Balwinder Singh. ਹਾਂਜੀ, ਅਸੀਂ ਮਤਲਬ ਇਹ ਮੇਰੇ ਨਾਲ ASIGD Bhupinder Singh ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਕਰ ਰਿਹਾ ਸੀਗਾ।
ਕਿਹੜੀ ਜਗ੍ਹਾ ਸਰ?
ਤੇ ਜਗ੍ਹਾ ਸਾਡੀ ITBP first battalion ਏਜੂ ਕੈਂਪ, ਪਰ ਅਸੀਂ ਰਹਿ ਰਹੇ ਸੀਗੇ ਲੋਹਿਤਪੁਰ 9th battalion ਦੇ ਕੈਂਪ 'ਚ। ਤੇ ਸਵੇਰ ਦੇ ਟਾਈਮ, ਮਾਰਨਿੰਗ ਟਾਈਮ, ਜਿੱਦਾਂ ਆਮ ਸਕੂਲ ਫੌਜ ਦੇ ਵਿੱਚ, ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ, ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ, ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵੱਜ ਗਏ, ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ। ਤੇ ਜਿਵੇਂ ਪਿੱਛੇ ਮੁੜੇ ਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕਰ, ਸਰ ਚੱਕਰ। ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ। ਤੇ ਅਸੀਂ ਸਿੱਧੇ ਕੀਤੇ ਆ, ਹਸਪੀਟਲ ਲੈ ਗਏ ਆ, ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨਹੀਂ।
ਸਰ, ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਵੈਸੇ ਮੌਤ?
ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ। ਹਾਂਜੀ, ਬਾਕੀ ਜੋ PM report ਆਏਗੀ ਉਹ ਇੱਕ ਮਹੀਨਾ ਬਾਅਦ ਆਉਂਦੀ ਹੈ, ਉਹ ਘਰ ਹੀ ਆਏਗੀ ਸਿੱਧੀ, ਉਹ ਕਿਸੇ ਨੂੰ ਦਿੱਤੀ ਜਾਏਗੀ।
ਕਿਵੇਂ ਦੀ ਡਿਊਟੀ ਨਿਭਾਈ ਇਹਨਾਂ ਨੇ ਅੱਜ?
ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ, ਆਲੇ ਦਰਜੇ ਦੀ। ਡਿਸਪਲਿਨ ਇਹਨਾਂ ਦਾ ਬਹੁਤ ਹੀ ਵਧੀਆ, ਬਹੁਤ ਹੀ ਆਲੇ ਦਰਜੇ ਦਾ ਡਿਸਪਲਿਨ, ਔਰ ਇਹਨਾਂ ਦਾ ਸਰੀਰ ਵੀ, ਸਰੀਰ ਪੱਖੋਂ ਵੀ ਬੜੇ ਤਗੜੇ, ਔਰ ਕੰਮ ਦੀ ਕੋਈ ਪਰਵਾਹ ਨਹੀਂ। ਰਾਤ ਡਿਊਟੀ ਵੰਡ ਦੋ, ਦਿਨੇ ਵੰਡ ਦੋ, ਬਹੁਤ ਹੀ ਇਮਾਨਦਾਰ।
ਦੱਸਿਆ ਜਾ ਰਿਹਾ ਇਹਨਾਂ ਦੀ ਜਿਹੜੀ ਹੈ ਰਿਟਾਇਰਮੈਂਟ ਵੀ ਲੱਗ
ਇਹਨਾਂ ਨੇ VRS ਲਿਆ ਥਾ ਰਿਟਾਇਰਮੈਂਟ, ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ, ਇਹਨਾਂ ਨੇ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ, ਨਫਰੀ ਚੋਂ ਘੱਟ ਹੋਣਾ ਸੀ ਤੇ ਪਹਿਲਾਂ ਹੀ ਹਾਦਸਾ ਹੋ ਗਿਆ।
ਤੁਹਾਡੇ ਨਾਲ ਦੂਜਾ ਨਾਲ ਲੰਬਾ ਸਮਾਂ ਡਿਊਟੀ ਨਿਭਾਈ ਹੈ, ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਦੇ ਨਾਲ?
ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ। ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਨਿਭਾ ਰਹੇ ਸੀ। ਸੁਭਾਅ ਬਹੁਤ ਅੱਛਾ ਹੈ।
ਸਰ, ਜੋ ਸਰਕਾਰ ਵੱਲੋਂ ਕੀ ਸਹਾਇਤਾ ਰਾਸ਼ੀ ਜੋ ਪਰਿਵਾਰ ਨੂੰ ਤੁਹਾਡੇ ਵੱਲੋਂ ਸੌਂਪੀ ਜਾ ਰਹੀ ਹੈ?
ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ। ਹਾਂਜੀ।
ਗੁਰਭੇਜ ਸਿੰਘ ਜੀ।
ਤੁਹਾਡੀ ਕੀ ਲੱਗਦੀ?
ਮੇਰਾ ਵੀਰ ਆ ਜੀ ਵੱਡਾ, ਪਿਓ ਵਰਗਾ ਭਰਾ ਸੀ ਮੇਰਾ।
ਕੀ ਗੱਲ ਹੋਈ?
ਸਾਰੀ ਉਮਰ ਮਿਹਨਤ ਹੀ ਕਰਦਾ ਰਿਹਾ ਜੀ, 25 33 ਸਾਲ ਨੌਕਰੀ ਕਰ ਰਹੇ ਨੇ। ਮੈਂ ਤੇ ਨਿੱਕਾ ਜਿਹਾ, ਮੈਨੂੰ ਪੁੱਤਾਂ ਵਾਂਗੂ ਪਾਲਿਆ ਮੇਰੇ ਭਰਾ ਨੇ। ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣ ਵਾਲਾ ਸੀ। ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ, ਮੈਂ ਤੇ ਬਾਹਰ ਰਹਿਣਾ ਕੈਨੇਡਾ, ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾਂ ਭਰਾਵਾਂ ਦੀ, ਸਾਰਾ ਕੁਝ ਸਾਂਭੀ ਫਿਰਦਾ। ਪੁੱਤਾਂ ਵਾਂਗੂ ਮੈਨੂੰ ਪਾਲਿਆ ਉਹਨੇ। ਪਿਓ ਵੀ ਸਾਡਾ ਬਿਮਾਰ ਰਹਿੰਦਾ ਸੀ। ਪਿਓ ਦੀ ਵੀ ਪਿਛਲੇ ਸਾਲ ਮਾਂ ਚਲ ਗਈ। ਮੇਰਾ ਵੀਰ ਤੇ ਰੱਬ ਦਾ ਰੂਪ ਹੀ, ਮੈਂ ਕੀ ਕਹਿ ਸਕਦਾ ਜੀ, ਮੇਰੇ ਕੋਲ ਕੋਈ ਸ਼ਬਦ ਨਹੀਂ।
ਕਿਵੇਂ ਡੈਥ?
ਡੈਥ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ, ਮੇਰਾ ਸਰੀਰ ਭਾਰਾ, ਮੈਨੂੰ ਉਹਨੇ ਕਹਿਣਾ ਨਾ ਆਪਣੇ ਸਰੀਰ ਵੱਲ ਧਿਆਨ ਦਿਆ ਕਰ, ਸੈਰ ਕਰਿਆ ਕਰ, ਖਾਇਆ ਪੀਆ ਮਾੜਾ ਨਾ ਖਾਇਆ ਪੀਆ ਕਰ। ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ, ਸ਼ਾਮੀ ਵੀ ਸੈਰ ਕਰਨੀ। ਬਿਮਾਰੀ ਦਾ ਚੇਤਾ ਹੀ ਨਹੀਂ। ਪੀਟੀ ਕਰਕੇ ਆਇਆ ਸੀ, ਸਾਨੂੰ ਤੇ ਉਹੀ ਦੱਸਿਆ ਫੌਜ ਵੱਲੋਂ ਜੋ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ, ਡਿੱਗ ਪਿਆ, ਨਾਲ ਹੀ ਅਟੈਕ ਹੋ ਗਿਆ।
ਆਖਰੀ ਵਾਰ
ਬੱਚੇ?
ਦੋ ਬੱਚੇ ਆ ਜੀ। ਬੱਚੇ ਕਦੇ ਇੱਕ ਬੱਚੀ ਅਜੇ ਵਿਆਹੁਣ ਵਾਲੀ ਆ, ਉਹਦਾ ਵੀ ਨਹੀਂ ਚਾਅ ਕੀਤਾ। ਮੁੰਡਾ ਅਜੇ ਡੇਢ 2 ਸਾਲ ਹੋਏ ਵਿਆਹ ਹੋਏ ਨੂੰ, ਉਹ ਮੇਰੇ ਕੋਲ ਬਾਹਰ ਹੀ ਕੈਨੇਡਾ।
ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤੁਹਾਡੀ ਇਹਨਾਂ ਦੇ ਭਾਜੀ ਨਾਲ?
ਇੱਕ ਹਫ਼ਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਨੂੰ। ਉਦੋਂ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਥੇ ਠੰਡ ਬੜੀ ਕਰਕੇ ਉਹਦੇ ਕੋਲ ਸੈਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ, ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਮੇਰੇ ਕੋਲ। ਉਹਨਾਂ ਦੇ ਬੇਟੇ ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ, 2-3 ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਉਣਾ, 2 ਮਹੀਨੇ ਤੇਰੇ ਨਾਲ ਰਵਾਂਗੇ। ਨਾਲ ਸਾਡੇ ਡੈਡੀ ਨੇ, ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਵੀ ਉਹਦੀ ਪੈਨਸ਼ਨ ਆਉਣ ਦੀ ਖੁਸ਼ੀ 'ਚ। ਪਤਾ ਹੀ ਨਹੀਂ ਉਹ ਤੇ ਆ ਗਏ, ਆਪ ਵਿਚਾਰਾ ਆਇਆ ਹੀ ਨਹੀਂ।